ਪਰਮੇਸ਼ਰ ਦੇ ਆਪਦੀਆਂ ਅੱਖਾਂ ਨਾਲ ਦਰਸ਼ਨ ਕੀਤੇ। ਇਹ ਤੋਂ ਬਾਅਦ ਵੀ ਸ਼ਹਿਨਸ਼ਾਹ ਦੇ ਚਰਨਾਂ ਨਾਲ ਸਾਡੇ ਗੁਰਸਿੱਖ ਭਗਤ ਜੁੜਨਗੇ, ਪਰ ਜਿਨ੍ਹਾਂ ਨੇ ਸਾਖਿਆਤ ਦਰਸ਼ਨ ਕੀਤੇ ਹੈ, ਸਾਹਿਬਾਂ ਨੇ ਇੰਨੀ ਕਿਰਪਾ ਕੀਤੀ ਕਿ ਧਰਤੀ ਤੇ ਆਉਣ ਸਮੇਂ ਭਗਤਾਂ ਨੂੰ ਨਾਲ ਲਿਆਂਦਾ, ਉਹ ਭਗਤ ਵੀ ਪੂਜਣਯੋਗ ਹੈ। ਇੰਨੀ ਕਿਰਪਾ, ਸਾਡੀ ਤਾਂ ਕੋਈ ਔਕਾਤ ਨਹੀਂ ਕਿ ਇਹਨਾਂ ਦੇ ਚਰਨਾਂ ਵਿੱਚ ਆ ਸਕੀਏ ਔਰ ਚਰਨਾਂ ਦਾ ਪਿਆਰ ਮਿਲੇ। ਇਹ ਪਿਆਰ ਕੋਈ ਪੈਸੇ ਨਾਲ ਨਹੀਂ ਅਸੀਂ ਲੈ ਸਕਦੇ, ਇਹ ਸਿਰਫ ਤੇ ਸਿਰਫ ਉਹਦੀ ਕਿਰਪਾ ਹੈ। ਇਹ ਕਿਰਪਾ ਸਾਡੇ ਪੁਰਾਣੇ ਨਸੀਬਾਂ ਦਾ ਫਲ ਹੈ, ਸਾਡਾ ਲੈਣੇ ਦੇਣੇ ਦਾ ਫਲ ਹੈ, ਸਤਿਗੁਰਾਂ ਨੇ ਸਾਨੂੰ ਦਿੱਤਾ ਔਰ ਅਸੀਂ ਬਹੁਤ ਹੀ ਸਤਿਗੁਰਾਂ ਦੇ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਸਾਨੂੰ ਆਪਣੇ ਚਰਨਾਂ ਨਾਲ ਜੋੜਿਆ। ਮੇਰਾ ਬਸ ਇਹੋ ਹੀ ਕਵਿਤਾ ਦਾ ਵਿਸ਼ਾ ਹੀ ਹੈ ਕਿ ਜੋ ਸਾਹਿਬਾਂ ਦੇ ਦਰਸ਼ਨ ਹੈ, ਪਰਮੇਸ਼ਰ ਦੇ ਦਰਸ਼ਨ ਹੈ, ਉਹ ਨਸੀਬਾਂ ਤੋਂ ਬਿਨਾਂ ਨਹੀਂ ਮਿਲ ਸਕਦੇ। ਜੇ ਇਹ ਮੁੱਲ ਮਿਲਦੇ ਹੋਣ ਤਾਂ ਫਿਰ ਮੇਰੇ ਵਰਗੇ ਗਰੀਬ ਲੋਕ ਤਾਂ ਇਹਨਾਂ ਦੇ ਦਰ ਤੇ ਆ ਹੀ ਨਾ ਸਕਣ। ਜਿਵੇਂ ਲਿਖਿਆ ਸੀ, ਨਾ ਅਮੀਰਾਂ ਦੀ ਗੱਲ ਨਾ ਗਰੀਬਾਂ ਦੀ ਗੱਲ, ਨਾ ਅਮੀਰਾਂ ਦੀ ਗੱਲ ਨਾ ਗਰੀਬਾਂ ਦੀ ਗੱਲ, ਤੇਰੇ ਦਰ ਉੱਤੇ ਆਉਣਾ, ਤੇਰੇ ਦਰ ਉੱਤੇ ਆਉਣਾ ਏ ਨਸੀਬਾਂ ਦੀ ਗੱਲ, ਨਾ ਅਮੀਰਾਂ ਦੀ ਗੱਲ ਨਾ ਗਰੀਬਾਂ ਦੀ ਗੱਲ। ਤੋ ਹਰ ਸੰਤ ਜੀ, ਇਹ ਜਿਹੜੇ ਦਰਸ਼ਨ ਆ, ਚਰਨਾਂ ਦਾ ਪਿਆਰ ਹੈ, ਇਹ ਨਸੀਬਾਂ ਨਾਲ ਹੀ ਨਸੀਬ ਹੁੰਦਾ ਹੈ। ਬਹੁਤ ਸਾਰੇ ਸੰਤ ਫਕੀਰ ਜੰਗਲਾਂ 'ਚ ਜਾ ਕੇ ਭਗਤੀਆਂ ਕਰਦੇ ਰਹੇ, ਉਹਨਾਂ ਨੂੰ ਵੀ ਦਰਸ਼ਨ ਨਹੀਂ ਹੋਏ ਪਰਮੇਸ਼ਰ ਦੇ, ਪਰ ਤੁਸੀਂ ਬਹੁਤ ਵਡਭਾਗੇ ਹੋ ਜਿਹੜੇ ਪਰਮੇਸ਼ਰ ਦੇ ਦਰਸ਼ਨ ਨਾਲ ਭਰਪੂਰ ਆਨੰਦ ਲਿਆ। ਇਹ ਕਿਰਪਾ ਤੋਂ ਬਿਨਾਂ ਨਹੀਂ ਹੋ ਸਕਦਾ। ਉਹ ਦਰਸ਼ਨ ਸਤਿਗੁਰਾਂ ਦੇ, ਉਹ ਦਰਸ਼ਨ ਸਤਿਗੁਰਾਂ ਦੇ ਨਹੀਂ ਬਾਝ ਨਸੀਬਾਂ ਪੈਂਦੇ, ਖਾਤਰ ਭਾਲਣ ਦੀ, ਉਹ ਖਾਤਰ ਭਾਲਣ ਦੀ ਕਈ ਲੱਖ ਲੱਖ ਦੁੱਖੜੇ ਸਹਿੰਦੇ। ਦਰਸ਼ਨ ਸਤਿਗੁਰਾਂ ਦੇ, ਦਰਸ਼ਨ ਸਤਿਗੁਰਾਂ ਦੇ ਨਹੀਂ ਬਾਝ ਨਸੀਬਾਂ ਪੈਂਦੇ, ਦਰਸ਼ਨ ਸਤਿਗੁਰਾਂ ਦੇ।
ਦਰਸ਼ਨ ਦੇ ਕੇ ਉਹਨਾਂ ਨੇ ਸਾਡੇ ਤੇ ਕਿਰਪਾ ਕੀਤੀ ਔਰ ਸਾਡੀ ਉਹਨਾਂ ਦੇ ਕਿਰਪਾ ਦੇ ਬਿਨਾਂ ਕੋਈ ਔਕਾਤ ਹੀ ਨਹੀਂ। ਜਿਵੇਂ ਲਿਖਿਆ ਸੀ, ਪਾਟੇ ਹੋਏ ਪੱਲੂ 'ਚ ਸਿਤਾਰੇ ਲੱਗੇ ਹੋਏ ਨੇ। ਉਹ ਪੱਲੂ ਸਾਹਮਣੇ ਜਿਹੜੇ ਪੱਠੇ ਬੰਨਣ ਵਾਲੇ, ਲੱਕੜਾਂ ਬੰਨਣ ਵਾਲੇ ਪਏ ਆ, ਸਾਹਿਬਾਂ ਨੇ ਉਹਨਾਂ 'ਚ ਸਿਤਾਰੇ ਲਾ ਕੇ ਸਾਡੀਆਂ ਕਿਸਮਤਾਂ ਬਦਲ ਦਿੱਤੀਆਂ। ਪਾਟੇ ਹੋਏ ਪੱਲੂ 'ਚ ਸਿਤਾਰੇ ਲੱਗੇ ਹੋਏ ਨੇ, ਐਨਾ ਦਿੱਤਾ ਮੇਰੇ ਸ਼ਹਿਨਸ਼ਾਹ ਨਜ਼ਾਰੇ ਲੱਗੇ ਹੋਏ ਨੇ। ਦੇਖੋ, ਜਿਹੜਾ ਚਰਨਾਂ ਦਾ ਸੁੱਖ ਹੈ ਨਾ, ਇਹ ਤੁਹਾਨੂੰ ਮੈਂ ਬੇਨਤੀ ਕੀਤੀ ਵੀ ਪੈਸਿਆਂ ਨਾਲ ਵੀ ਇਹੋ ਜਿਹਾ ਆਨੰਦ ਨਹੀਂ ਆਉਂਦਾ ਜਿਹੜਾ ਇਹਦੇ ਚਰਨਾਂ 'ਚ ਆਉਂਦਾ ਹੈ। ਸੈਂਕੜੇ ਮਨੁੱਖ ਸੁਣੇ ਸਾਰੀ ਉਮਰ, ਜਿਹੜੇ ਪੈਰਾਂ ਵਿੱਚ ਜੋੜਾ ਵੀ ਨਹੀਂ ਪਾਉਂਦੇ। ਸੈਂਕੜੇ ਮਨੁੱਖ ਸੁਣੇ ਸਾਰੀ ਉਮਰ, ਜਿਹੜੇ ਪੈਰਾਂ ਵਿੱਚ ਜੋੜਾ ਵੀ ਨਹੀਂ ਪਾਉਂਦੇ। ਕੱਪੜਾ ਨਾ ਵੇਖਿਆ ਸਰੀਰ ਉੱਤੇ ਭੈਣ ਬਹੁਤੇ ਨੰਗੇ ਰਹਿ ਕੇ ਵਕਤ ਲੰਘਾਉਂਦੇ। ਕੱਪੜਾ ਨਾ ਵੇਖਿਆ ਸਰੀਰ ਉੱਤੇ ਭੈਣ ਬਹੁਤੇ ਨੰਗੇ ਰਹਿ ਕੇ ਵਕਤ ਲੰਘਾਉਂਦੇ। ਹੋਵੇ ਨਾ ਤਾਂ ਦਰ ਪਰ ਤੇਰੀ ਮਿਹਰ ਵਜੋਂ, ਹੋਵੇ ਨਾ ਤਾਂ ਦਰ ਪਰ ਤੇਰੀ ਮਿਹਰ ਬਾਝੋਂ ਪੁੱਠੇ ਖੂਹਾਂ ਚ ਲਮਕਦੇ ਰਹਿੰਦੇ। Darshan satgura de, Darshan satgura de ਨਹੀਂ ਬਾਝ ਨਸੀਬਾਂ ਪੈਂਦੇ। Darshan satgura de. ਮਾਲਕਾ ਜਹਾਨ ਦੇ ਆ ਵੱਖਰੀ ਸ਼ਾਨ, ਤੇਰਾ ਅੰਤ ਕਿਸੇ ਨਾ ਪਾਲਿਆ। ਮਾਲਕਾ ਜਹਾਨ ਦੇ ਆ ਵੱਖਰੀ ਸ਼ਾਨ, ਤੇਰਾ ਅੰਤ ਕਿਸੇ ਨਾ ਪਾਲਿਆ। ਕਰ ਦੇਵੇ ਉਸ ਨੂੰ ਚੁਰਾਸੀਆਂ ਤੋਂ ਪਾਰ ਦੇ ਤਾਂ ਜਿਸ ਨੂੰ ਤੂੰ ਆਪਣਾ ਬਣਾ ਲਿਆ। ਨਾਮ ਦੀ ਖੁਮਾਰੀ ਚੜ੍ਹੀ ਰਹੇ ਦਿਨ ਰਾਤ, ਨਾਮ ਦੀ ਖੁਮਾਰੀ ਚੜ੍ਹੀ ਰਹੇ ਦਿਨ ਰਾਤ, ਜਸ ਗਾਉਣ ਤੇਰਾ ਉੱਠਦੇ ਬਹਿੰਦੇ। Darshan satgura de, Darshan satgura de ਨਹੀਂ ਬਾਝ ਨਸੀਬਾਂ ਪੈਂਦੇ। Darshan satgura de. ਤੋ ਕੋਈ ਗਲਤੀ ਹੋਵੇ ਤਾਂ ਸਾਹਿਬਾਂ ਪਾਸੋਂ ਔਰ ਹਰ ਸੰਗਤ ਪਾਸੋਂ ਖਿਮਾ ਦਾ ਜਾਚਕ ਹੈ।